ਸੰਯੁਕਤ ਕਿਸਾਨ ਮੋਰਚਾ ਅਤੇ ਕੇਂਦਰੀ ਟ੍ਰੇਡ ਯੂਨੀਅਨ ਵੱਲੋਂ ਅੱਜ ਭਾਰਤ ਬੰਦ ਦੇ ਸੱਦੇ ਤੇ ਕਾਂਗਰਸ ਪਾਰਟੀ ਵੱਲੋਂ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ, ਐਮਐਲਏ ਫਗਵਾੜਾ ਵੱਲ ਨੇ ਸਾਰੇ ਕਾਂਗਰਸ ਵਰਕਰਾਂ ਨੂੰ ਨਾਲ ਲੈ ਕੇ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਸੋਮ ਪ੍ਰਕਾਸ਼ ਕੇਂਦਰੀ ਮੰਤਰੀ ਦੀ ਕੋਠੀ ਘੇਰਨ ਦਾ ਪ੍ਰਣ ਕੀਤਾ ਹੋਇਆ। ਉਹਦੇ ਲਈ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਬਹੁਤ ਹੀ ਜਲਦੀ ਇਸ ਅਰਬਨ ਸਟੇਟ ਵਿੱਚ ਜਿੱਥੇ ਰਿਹਾਇਸ਼ ਹੈ ਮਾਨਯੋਗ ਕੇਂਦਰੀ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਦੀ, ਪ੍ਰਸ਼ਾਸਨ ਨੇ ਆਪਣੇ ਵੱਲੋਂ ਔਰ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਔਰ ਵਰਕਰ ਲਗਾਤਾਰ ਪਹੁੰਚ ਰਹੇ ਨੇ ਕਾਂਗਰਸ ਪਾਰਟੀ ਦੇ, ਔਰ ਐਮਐਲਏ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ ਵੀ ਪਹੁੰਚ ਚੁੱਕੇ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਦੇਖ ਹੀ ਨਾ ਉਧਰ ਨੂੰ ਕਰੀ ਜਾਂਦੇ ਜੋ ਕਰਦੇ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ।
ਜ਼ੁਲਮ ਢਾਉਣ ਵਾਲੀ ਸਰਕਾਰ, ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀ ਸਰਕਾਰ, ਇੰਡੀਅਨ ਨੈਸ਼ਨਲ ਕਾਂਗਰਸ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਕਿਸਾਨ ਮਜ਼ਦੂਰ ਏਕਤਾ, ਇੰਡੀਅਨ ਨੈਸ਼ਨਲ ਕਾਂਗਰਸ।
ਕਿਸਾਨ ਮਜ਼ਦੂਰ ਏਕਤਾ ਕਿਸਾਨ।
ਮੋਦੀ ਸਰਕਾਰ, ਮੋਦੀ ਸਰਕਾਰ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ। ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ। ਕੇਂਦਰ ਸਰਕਾਰ, ਕੇਂਦਰ ਸਰਕਾਰ।
ਗੱਲ ਨਹੀਂ ਸੁਣਦੀ ਮੋਦੀ ਸਰਕਾਰ, ਹਾਏ ਹਾਏ, ਬੀਜੇਪੀ ਸਰਕਾਰ, ਹਾਏ, ਬੀਜੇਪੀ ਸਰਕਾਰ, ਹਾਏ ਹਾਏ ਹਾਏ, ਹਾਏ ਹਾਏ। ਕਰੋ ਸਿਆਪਾ, ਕਰੋ ਸਿਆਪਾ, ਹਾਏ ਹਾਏ। ਜ਼ੋਰ ਸੇ ਪਿੱਟੋ, ਜ਼ੋਰ ਸੇ ਪਿੱਟੋ, ਕਿਸਾਨਾਂ ਦਾ ਦੁਸ਼ਮਣ, ਕਿਸਾਨਾਂ ਦਾ ਦੁਸ਼ਮਣ, ਹਾਏ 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 ਹਾਏ। ਕਰੋ ਸਿਆਪਾ, ਇਹ ਮੋਦੀ ਸਰਕਾਰ, ਇਹ ਮੋਦੀ ਸਰਕਾਰ, ਹਾਏ ਹਾਏ, ਇਹ ਬੀਜੇਪੀ ਸਰਕਾਰ।
ਦੋ ਸਵਾ ਦੋ ਸਾਲ ਤੋਂ ਬਣੀ ਹੋਈ, ਉਸ ਦੇ ਸੰਬੰਧ ਦੇ ਵਿੱਚ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਅਨੁਸਾਰ ਰਾਤ ਹੀ ਮੈਸੇਜ ਮਿਲਿਆ ਤੇ ਆਪ ਸਭ ਨੂੰ ਸੂਚਿਤ ਕੀਤਾ ਗਿਆ। ਜਿੰਨੇ ਵੀ ਸਾਥੀ ਇੱਥੇ ਆਏ ਆ ਔਰ ਬਾਕੀ ਸਾਰੇ ਸਾਥੀ ਆਏ ਆ, ਆ ਰਹੇ ਆ, ਕਿਉਂਕਿ ਪੰਜਾਬ ਸਰਕਾਰ ਵੀ ਉਹਨਾਂ ਦੀ ਕਠਪੁਤਲੀ ਬਣੀ ਹੋਈ ਆ। ਨਰੰਗਪੁਰ ਤੋਂ ਸਾਡੇ ਸਾਥੀ ਆ ਰਹੇ ਸੀ, ਮੌਲੀ ਪੰਡਵੇ ਤੋਂ ਸਾਡੇ ਸਾਥੀ ਆ ਰਹੇ ਸੀ। ਪੁਲਿਸ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਉਹਨਾਂ ਨੂੰ ਉੱਥੇ ਰੋਕਿਆ ਆ। ਕਈਆਂ ਨੂੰ ਇਹ ਡਰ ਪਾ ਰਹੇ ਆ ਕਿ ਤੁਹਾਡੇ ਅਸੀਂ ਗੱਡੀਆਂ ਬੌਂਡ ਕਰ ਦਾਂਗੇ ਜਾਂ ਕੋਈ ਤੁਹਾਡੇ ਤੇ ਜਿਹੜੇ ਆ ਕਲੀਅਰੈਂਸ ਸਰਟੀਫਿਕੇਟ ਤੁਹਾਨੂੰ ਮਿਲਣਗੇ। ਪਰ ਜੇ ਕਿਸੇ ਸਾਡੇ ਵਰਕਰ ਦੇ ਨਾਲ ਸਾਰਿਆਂ ਨੇ ਉਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਨਹੀਂ ਮੰਨਿਆ ਸੀ ਕਿ ਅਸੀਂ ਤੁਹਾਡੀਆਂ ਜਿਹੜੀਆਂ ਸਾਰੀਆਂ ਜਾਇਜ਼ ਮੰਗਾਂ ਉਹਦੇ ਤੋਂ, ਸੁਲਤਾਨਪੁਰ ਲੋਧੀ ਤੋਂ, ਪਲਾਟੋਂ ਸਾਰੇ ਹੀ ਸਾਡੇ ਵੀਰ ਇੱਥੇ ਆਏ ਆ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ।
ਹੁਸ਼ਿਆਰਪੁਰ ਤੋਂ ਐਮਪੀ ਆ, ਉਹ ਪਿਛਲੇ ਕਾਫੀ ਸਮੇਂ ਤੋਂ ਸਰਕਾਰ ਦੇ ਵਿੱਚ ਮੰਤਰੀ ਬਣੇ ਹੋਏ ਆ, ਪਰ ਮੈਂ ਸਮਝਦਾ ਉਹਨਾਂ ਨੇ ਕਦੀ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਕੀਤੀ ਔਰ ਖਾਸ ਕਰਕੇ ਉਹਨਾਂ ਨੇ ਦੁਆਬੇ ਦੇ ਕਿਸਾਨਾਂ ਨੂੰ ਕਦੀ ਵੀ ਇਸ ਗੱਲ ਦੇ ਲਈ ਨਹੀਂ ਪ੍ਰੇਰਿਤ ਕੀਤਾ ਕਿ ਉਹਨਾਂ ਦੀ ਮਨਮਾਨੀ ਹੋਏਗੀ। ਤੁਹਾਨੂੰ ਪਤਾ ਹੋਣਾ, ਕੁਝ ਮੇਰੇ ਵੀਰ ਜਿਹੜੇ ਕਿ ਆੜ੍ਹਤ ਦੇ ਨਾਲ ਜਾਂ ਮੰਡੀਆਂ ਦੇ ਨਾਲ ਕਾਰੋਬਾਰ ਕਰਦੇ ਆ, ਇਹਨਾਂ ਨੇ ਮੋਗੇ ਸਾਈਡ ਦੇ ਉੱਪਰ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਦੋ ਤਿੰਨ ਸੈਲੋ ਲਾਏ ਸੀ। ਪਹਿਲੇ ਉੱਥੇ ਪਹਿਲੇ ਦੋ ਸਾਲ ਫਸਲ ਦੀ ਜਿਹੜੀ ਆੜ੍ਹਤ ਸੀ, ਜਿਹੜੀ ਕਿ ਮਾਰਕੀਟ ਕਮੇਟੀ ਐਕਟ ਦੇ ਅੰਡਰ ਹੈ, ਢਾਈ ਪਰਸੈਂਟ ਗਵਰਨਮੈਂਟ ਉਹ ਮਨਜ਼ੂਰ ਸ਼ੁਦਾ ਆ, ਬਾਕੀ ਸਾਰੇ ਮਹਿਕਮੇ ਗਵਰਨਮੈਂਟ ਦੇ ਦਿੰਦੇ ਆ, ਪ੍ਰਾਈਵੇਟ ਦਿੰਦੇ ਆ, ਪਰ ਵੀਰੋ ਇਹਨਾਂ ਨੇ ਉਹ ਕਣਕ ਉੱਥੇ ਆੜ੍ਹਤੀਆਂ ਕੋਲੋਂ ਆੜ੍ਹਤੀਆਂ ਦੇ ਰਾਹੀਂ ਜੀ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਹਾਂ, ਇਹ ਕੀ ਹੋਇਆ?
ਅੱਜ ਦੇ ਇੰਨੇ ਮੁਲਾਜ਼ਮ ਲਾਉਣ ਦੀ ਲੋੜ ਹੀ ਨਾ ਸੀ, ਕਿਉਂਕਿ ਇਹ ਅਗਵਾਈ ਜਿਹੜੀ ਹੈ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਆਈਏਐਸ ਵੈਲ ਐਜੂਕੇਟਡ ਜੀ ਕਰ ਰਹੇ ਆ, ਔਰ ਵੈਲ ਐਜੂਕੇਟਡ ਜੋ ਪੜ੍ਹਿਆ ਲਿਖਿਆ ਅਗਵਾਈ ਕਰਦਾ ਉਹ ਬੜਾ ਸੋਚ ਸਮਝ ਕੇ ਚੱਲਦਾ, ਔਰ ਉਹਨਾਂ ਦੇ ਨਾਲ ਜੋ ਸਾਥੀ ਆ ਇਹ ਵੀ ਪੜ੍ਹੇ ਲਿਖੇ ਆ ਔਰ ਸਾਰੇ ਹੀ ਬੁੱਧੀਜੀਵੀ ਆ, ਔਰ ਅਸੀਂ ਤਾਂ ਤੁਹਾਨੂੰ ਇੰਨੀ ਫੋਰਸ ਲਾਉਣ ਦੀ ਲੋੜ ਹੀ ਨਾ ਸੀ। ਤੁਸੀਂ
ਵਪਾਰੀ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਵਪਾਰੀ ਏਕਤਾ ਜਿੰਦਾਬਾਦ। ਸ਼੍ਰੀ ਰਾਮਮੂਰਤੀ ਭਾਣੂਕੀ ਜੀ।
ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਨ ਸਭਾ ਤੋਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਜੀ।
ਚੁੱਕੇ ਸੀ, ਇਹ ਤੜਫ ਚੁੱਕੇ ਸੀ, ਹੈਂਡੀਕੈਪ ਹੋ ਚੁੱਕੇ ਸੀਗੇ। ਜਦੋਂ ਅਸੀਂ ਦੁਬਾਰਾ ਇਹਨਾਂ ਨੂੰ ਸਤਿਕਾਰਯੋਗ ਹਾਰ ਪਾ ਪਾ ਕੇ ਲੈ ਕੇ ਗਏ ਆ, ਅਸੀਂ ਆਪਣੀ ਮੌਤ ਨੂੰ ਸੱਦਾ ਦਿੱਤਾ। ਇਹਨਾਂ ਨੇ ਕੀ ਨਹੀਂ ਕੀਤਾ। ਸ਼ਡਿਊਲ ਕਾਸਟਾਂ ਦਾ ਮੰਦਰ ਢਾਇਆ ਦਿੱਲੀ ਦੇ ਵਿੱਚ, ਗੁਰੂ ਰਵਿਦਾਸ ਮਹਾਰਾਜ ਦਾ, ਸਿਕੰਦਰ ਲੋਧੀ ਉਸ ਵੇਲੇ ਦਾ। ਪਾਰਲੀਮੈਂਟ ਦੇ ਵਿੱਚ ਕਿਹੜੇ ਬੋਲਦੇ ਨਹੀਂ ਸੀਗੇ ਨੇ ਪਾਰਲੀਮੈਂਟ ਦੇ ਵਿੱਚ ਸਾਡੇ ਮੰਤਰੀ ਸੈਕਟਰੀਏਟ ਦੇ ਵਿੱਚ ਲੈ ਕੇ ਜਾਂਦਾ ਰਿਹਾ, ਇੱਕ ਦੋ ਬੰਦੇ ਹੋਰ ਸੀਗੇ। ਏਦਾਂ ਨਹੀਂ ਸਰਕਾਰਾਂ ਚੱਲਦੀਆਂ, ਸਾਡਾ ਤੁਹਾਡੀ ਸਰਕਾਰ ਨਹੀਂ ਰਹਿਣੀ। ਇੰਦਰਾ ਨੇ ਦੇਸ਼ ਦੇ ਉੱਤੇ ਰਾਜ ਕੀਤਾ ਕਾਂਗਰਸ ਪਾਰਟੀ ਨੇ, ਸਾਰੇ ਵਰਗ ਖੁਸ਼ ਸੀ। ਕੋਈ ਏਦਾਂ ਆ ਜਿਹੜੀ ਐਮਐਸਪੀ ਕਿਸਾਨਾਂ ਨੂੰ ਸਹੂਲਤਾਂ ਸਬਸਿਡੀਆਂ ਇੰਦਰਾ ਦੇ ਰਾਜ ਦੇ ਵਿੱਚ, ਇੰਡੀਅਨ ਨੈਸ਼ਨਲ ਕਾਂਗਰਸ ਦੇ ਰਾਜ ਦੇ ਵਿੱਚ ਇਹ ਸਾਰੀਆਂ ਸਹੂਲਤਾਂ ਮਿਲੀਆਂ। ਇਹ ਇਹਨਾਂ ਲੋਕਾਂ ਨੂੰ ਤਹਿਸ ਨਹਿਸ ਕਰਕੇ ਸਾਰੇ ਹਿੰਦੁਸਤਾਨ ਨੂੰ ਅੱਗ ਲਾਉਣੀ ਚਾਹੁੰਦਾ। ਉਹ ਐਡੀ ਸ਼ਰਮ ਵਾਲੀ ਗੱਲ, ਹਿੰਦੁਸਤਾਨ ਦੇ ਬਾਰਡਰ, ਪੰਜਾਬ ਦੇ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਬਰੂਦ ਦੇ ਗੋਲੇ ਚੱਲਦੇ ਹੋਣ,
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਅਮਰਜੀਤ ਸਿੰਘ ਜੀ ਸੈਦੋਵਾਲ ਕਪੂਰਥਲਾ ਤੋਂ, ਜੋ ਪ੍ਰੈਜ਼ੀਡੈਂਟ ਹੈ ਬਲਾਕ ਕਾਂਗਰਸ ਦੇ, ਉਹ ਤੁਹਾਡੇ ਨਾਲ ਵਿਚਾਰ ਰੱਖਣਗੇ, ਕਿਉਂਕਿ ਰਾਣਾ ਜੀ ਨੇ ਉਹਨਾਂ ਦੀ ਡਿਊਟੀ ਲਾਈ ਆ। ਉਹਨਾਂ ਆਪਣੇ ਸਾਰੇ ਸਾਥੀਆਂ ਨੂੰ ਲੈ ਕੇ ਕਪੂਰਥਲੇ ਸਾਡੇ ਆਏ ਆ। ਸਾਡੇ ਬਹੁਤ ਬਹੁਤ ਧੰਨਵਾਦ ਸਰਦਾਰ ਅਮਰਜੀਤ ਸਿੰਘ ਸੈਦੋਵਾਲ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਧਰਨੇ ਦੀ ਅਗਵਾਈ ਕਰ ਰਹੇ ਸਾਡੇ ਜ਼ਿਲ੍ਹਾ ਪ੍ਰਧਾਨ ਧਾਰੀਵਾਲ ਸਾਹਿਬ ਔਰ ਫਗਵਾੜਾ ਤੋਂ ਬਹੁਤ ਹੀ ਸਤਿਕਾਰਯੋਗ ਐਮਸੀ ਸਾਹਿਬਾਨ, ਪ੍ਰਧਾਨ ਸਾਹਿਬਾਨ, ਕਪੂਰਥਲੇ ਤੋਂ ਆਏ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਐਮਸੀ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਜੀ ਮਾਨਸੂ ਜੀ, ਸਿਟੀ ਪ੍ਰਧਾਨ ਦੀਪਕ ਸਿਲਵਾਨ ਜੀ ਔਰ ਸਾਰੇ ਹੀ ਆਏ ਹੋਏ ਮੇਰੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਧਰਨਾ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਇਹ ਕਿਸਾਨ ਜੋ ਮੋਰਚਾ ਦਿੱਲੀ ਵਿੱਚ ਲਾਉਣ ਲਈ ਜਾ ਰਹੇ ਆ, ਉਹਨਾਂ ਦੇ ਹੱਕ ਦੇ ਵਿੱਚ ਔਰ ਮੋਦੀ ਸਰਕਾਰ ਜਿਹਨੇ ਬਾਰ-ਬਾਰ ਕਿਸਾਨਾਂ ਦੇ ਨਾਲ ਧੱਕਾ ਕਰਕੇ ਆਪਣਾ ਉਹ ਰੂਪ ਕਿਸਾਨ ਵਿਰੋਧੀ ਹੀ ਨਹੀਂ ਇਕੱਲਾ, ਦੇਸ਼ ਦੇ ਵਿਰੋਧੀ ਆਪਣਾ ਜੋ ਚਿਹਰਾ ਉਹਨੇ ਦਿਖਾਇਆ ਕਿ ਇਹ ਉਹ ਜਮਾਤ ਆ ਬੀਜੇਪੀ, ਇਹਨੇ ਅੱਜ ਸਾਬਤ ਕਰ ਦਿੱਤਾ ਕਿ ਜੋ ਇਹ ਕਹਿੰਦੇ ਆ, ਜੋ ਇਹ ਕਰਦੇ ਆ, ਤੇ ਬਾਅਦ ਦੇ ਵਿੱਚ ਉਹਨਾਂ ਤੋਂ ਮੁੱਕਰਨ ਲੱਗੇ ਇੱਕ ਮਿੰਟ ਨਹੀਂ ਲਾਉਂਦੇ।
ਬੇਸ਼ੱਕ ਅੱਜ ਭਾਰਤ ਬੰਦ ਹੈ, ਪਰ ਇਹ ਨੈਸ਼ਨਲ ਹਾਈਵੇ ਐਨ ਐਚ ਚੁਤਾਲੀ, ਜਿੱਥੇ ਕਦੀ ਸੜਕ ਨੂੰ ਸਾਹ ਨਹੀਂ ਆਉਂਦਾ, ਸਾਰਾ ਦਿਨ ਟ੍ਰੈਫਿਕ ਚੱਲਦੀ ਹੈ, ਪਰ ਇਸ ਵਕਤ ਇਸ ਰੋਡ ਦੇ ਉੱਪਰ ਕਾਫੀ ਕਾਰਾਂ, ਛੋਟੀਆਂ ਗੱਡੀਆਂ, ਮੋਟਰਸਾਈਕਲ, ਸਕੂਟਰ ਚੱਲ ਰਹੇ ਨੇ। ਬੇਸ਼ੱਕ ਵੱਡੇ ਟਰੱਕ ਘੱਟ ਗਿਣਤੀ 'ਚ ਨੇ ਜਾਂ ਬੱਸਾਂ ਘੱਟ ਗਿਣਤੀ 'ਚ ਨੇ, ਪਰ ਜਿਹੜੇ ਨਿੱਜੀ ਵਾਹਨ ਨੇ ਉਹਨਾਂ ਤੇ ਆਮ ਟ੍ਰੈਫਿਕ ਚੱਲ ਰਹੀ ਹੈ, ਕਿਉਂਕਿ ਆਮ ਪਬਲਿਕ ਦਾ ਬਹੁਤਾ ਜ਼ਿਆਦਾ ਕੋਈ ਸਹਿਯੋਗ ਲੱਗ ਨਹੀਂ ਰਿਹਾ ਜਿਸ ਤਰ੍ਹਾਂ ਕਿ ਟ੍ਰੈਫਿਕ ਇਸ ਨੈਸ਼ਨਲ ਹਾਈਵੇ ਤੇ ਚੱਲ ਰਹੀ ਹੈ।
ਆਮ ਵਾਂਗ ਚੱਲ ਰਹੇ ਨੇ ਕਾਰੋਬਾਰ, ਨਹੀਂ ਕੋਈ ਜ਼ਿਆਦਾ ਪ੍ਰਭਾਵ ਭਾਰਤ ਬੰਦ ਦਾ।